ਇੱਕ ਦੂਜੇ ਨਾਲ਼ ਜਦੋਂ ਦਿਲ ਮਿਲਦੇ ਨੇ ਤਾਂ ਦਿਲਾਂ ਵਿੱਚ ਕਈ ਸਵਾਲ ਪੈਦਾ ਹੁੰਦੇ ਨੇ। ਜਜ਼ਬਾਤਾਂ ਦੇ ਵਿੱਚ ਬਹਿ ਕੇ, ਜਜ਼ਬਾਤਾਂ ਦੇ ਵਿੱਚ ਬਹਿ ਕੇ ਦਿਨ ਰਾਤ ਕਈ ਖ਼ਿਆਲ ਪੈਦਾ ਹੁੰਦੇ ਨੇ। ਸੁਪਨੇ ਸਜਾਉਣ ਵਿੱਚ, ਸੁਪਨੇ ਸਜਾਉਣ ਵਿੱਚ ਬਾਕੀ ਸਭ ਭੁੱਲ ਜਾਂਦਾ ਹੈ। ਇੱਕ ਦਿਲ ਦੂਜੇ ਦਿਲ ਦੀਆਂ ਯਾਦਾਂ ਵਿੱਚ ਰੁਲ ਜਾਂਦਾ ਹੈ। ਧਰਤੀ ਪੈਰਾਂ ਹੇਠੋਂ ਨਿਕਲਦੀ ਹੈ, ਧਰਤੀ ਪੈਰਾਂ ਹੇਠੋਂ ਨਿਕਲਦੀ ਹੈ, ਅੱਖਾਂ ਦੀ ਚਮਕ ਵੱਖਰੀ ਹੀ ਦਿਖਦੀ ਹੈ। ਵਾਅਦੇ ਕਰਾਰ ਵੱਡੇ ਵੱਡੇ ਹੋ ਜਾਂਦੇ, ਅਸਮਾਨ ਤੋਂ ਤਾਰੇ ਤੋੜ ਕੇ ਹੱਥਾਂ ਵਿੱਚ ਧਰੇ ਜਾਂਦੇ। ਪਰ ਲੱਖਾਂ ਕਰੋੜਾਂ ਵਿੱਚੋਂ ਹੀ, ਪਰ ਲੱਖਾਂ ਕਰੋੜਾਂ ਵਿੱਚੋਂ ਹੀ ਸੋਹਣੀ ਤੇ ਮਹੀਵਾਲ ਪੈਦਾ ਹੁੰਦੇ ਨੇ। ਇੱਕ ਦੂਜੇ ਨਾਲ਼ ਜਦੋਂ ਦਿਲ ਮਿਲਦੇ ਨੇ ਤਾਂ ਦਿਲਾਂ ਵਿੱਚ ਕਈ ਸਵਾਲ ਪੈਦਾ ਹੁੰਦੇ ਨੇ, ਸਵਾਲ ਪੈਦਾ।